ਨਾਮ ਹੈ ਜੀ।
ਕੀ ਘਟਨਾ ਕੀ ਹੋਈ ਹੈ ਬਾਈ ਜੀ?
ਜਦੋਂ ਮੈਂ ਉੱਥੋਂ ਗਿਆ ਤਾਂ ਐਂਬੂਲੈਂਸ ਦੇ ਵਿੱਚ ਲੱਦ ਲਿਆ ਸੀ।
ਓਕੇ, ਹੋਇਆ ਕੀ ਦੱਸਿਆ ਆਸੇ ਪਾਸੇ ਲੋਕ?
ਨਹੀਂ, ਕੁਛ ਨਹੀਂ ਪਤਾ ਲੱਗਿਆ ਜੀ, ਮੈਂ ਤਾਂ ਐਂਬੂਲੈਂਸ ਦੇ ਵਿੱਚ ਲੈ ਕੇ ਤੇ ਇੱਥੇ ਆ ਗਿਆ ਜੀ।
ਓਕੇ, ਕਿੰਨ ਕਿੰਨੀਆਂ ਕੋ ਸੱਟਾਂ ਵੱਜੀਆਂ ਸੀ?
ਮੇਰਾ ਭਤੀਜਾ ਜੀ। ਸੱਟਾਂ ਬਹੁਤ ਸੀਗੀਆਂ ਜੀ ਉਹਦੇ।
ਕੀ ਕਹਿੰਦੇ ਹਸਪਤਾਲ ਵਾਲੇ ਹੁਣ?
ਹਸਪਤਾਲ ਵਾਲੇ ਕਹਿੰਦੇ ਡੈਡ ਆ ਜੀ।
ਓਕੇ, ਕਿ- ਲੱਗਦਾ ਸੀ ਕਿਹੜੇ ਹਥਿਆਰਾਂ ਨਾਲ ਮਾਰਿਆ ਵਗੈਰਾ ਜਾਂ ਕੁਝ ਇਹੋ ਜਿਹਾ?
ਕਾਪੇ ਕਿਰਪਾਨੇ ਲਾ ਦੇ, ਖੰਡੇ ਖੁੰਡੇ ਸੀਗੇ ਜੀ।
ਲਹੂ ਡੁੱਲੇ ਪਿਆ ਜਾ ਕੇ ਲਹੂ ਲੁਹਾਨ ਹੋਇਆ ਪਿਆ ਉੱਥੇ ਜੀ।
ਓਕੇ ਓਕੇ, ਕੀ ਲੱਗਦਾ ਸੀ ਮੁੰਡਾ ਤੁਹਾਡਾ ਔਰ ਹੋਇਆ ਕੀ ਹੈ, ਸਾਨੂੰ ਇਹ ਗੱਲ ਦੱਸੋ ਬਸ।
ਮੇਰਾ ਨਾਮ ਚੰਦਰ ਭਾਨ ਜੀ ਹੈ ਜੀ, ਤੇ ਮੇਰੇ ਬੇਟੇ ਦਾ ਨਾਮ ਹੈ ਰਾਹੁਲ, ਹਰਜਿੰਦਰ ਕਹਿੰਦੇ ਉਹਨੂੰ, ਹਰਜਿੰਦਰ ਨਾਂ ਹੈਗਾ ਉਹਦਾ।
ਓਕੇ ਜੀ। ਓਕੇ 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 ਜੀ।
ਪਹਿਲਾਂ ਵੀ ਲੜਾਈ ਹੋਈ ਸੀ ਇਹਨਾਂ ਦੀ। ਇਹਨਾਂ ਨੇ ਪਹਿਲਾਂ ਕਾਪੇ ਗੰਡਾਸੇ ਮਾਰੇ ਸੀ, ਗੋਲੀ ਚੱਲੀ ਸੀ ਉੱਥੇ, ਪੁਲਿਸ ਨੇ ਉਹਦੀ ਕੋਈ ਕਾਰਵਾਈ ਨਹੀਂ ਕੀਤੀ।
ਓਕੇ ਜੀ। ਓਕੇ ਓਕੇ ਜੀ।
ਫਰੀਦਕੋਟ ਰੈਫਰ ਕਰਤਾ, ਉੱਥੋਂ ਤਿੰਨ ਸੌ ਛੱਬੀ ਬਣ ਕੇ ਆਈ ਹੈ, ਇਹਨਾਂ ਨੇ ਕੋਈ ਉੱਥੇ ਕਾਰਵਾਈ ਨਹੀਂ ਕੀਤੀ।
ਓਕੇ।
ਇੰਚਾ ਅੱਜ ਮੈਂ ਤਾਂ ਘਰੇ ਹੈ ਨਹੀਂ ਸੀਗਾ ਜੀ।
ਅੱਜ ਕੀ ਹੋਇਆ? ਹੂੰ।
ਓਕੇ।
ਇਹ ਖੂਹ ਤੇ ਗਏ, ਪਿੱਛੋਂ ਮਾਰਨ ਪੈ ਗਏ ਉਹਦੇ। ਤੇ ਦਸ ਮਿੰਟ ਪਹਿਲੇ ਮੈਂ ਘਰੇ ਆਇਆ, ਕਹਿੰਦੇ ਵੀ ਉਹ ਤਾਂ ਖੂਹ ਤੇ ਹੁਣੀ ਗਿਆ ਹੈਗਾ। ਵੇਖਿਆ ਤਾਂ ਉੱਥੇ ਕਹਿੰਦੇ ਵੀ ਹਸਪਤਾਲ ਆਏ ਅਸੀਂ, ਹਸਪਤਾਲ ਸਾਨੂੰ ਪਤਾ ਲੱਗਿਆ ਵੀ ਕਦੋਂ ਪੂਰਾ ਹੋਇਆ ਮੁੰਡਾ।
ਓਕੇ
ਕੋਈ ਪਤਾ ਲੱਗਿਆ ਕੀ ਸੀਗਾ ਉਹਨਾਂ ਕੋਲੇ ਹਥਿਆਰ, ਕੀ ਸੀਗਾ ਜਿਹਦੇ ਨਾਲ ਮਾਰਿਆ?
ਨਹੀਂ, ਮੈਨੂੰ ਨਹੀਂ ਪਤਾ ਲੱਗਿਆ।
ਓਕੇ।
ਮੈਨੂੰ ਉਹਦੇ ਕਾਪੇ ਗੰਡਾਸੇ ਸੀਗੇ, ਮੈਨੂੰ ਕਿਸੇ ਬੰਦੇ ਨੇ ਦੱਸਿਆ।
ਲ- ਅੱਜ ਕਿਉਂ ਲੜਾਈ ਹੋਈ ਹੈਗੀ ਕੋਈ?
ਅੱਜ ਕੋਈ ਦਸ ਮਿੰਟ ਪਹਿਲਾਂ ਘਰੋਂ ਗਿਆ ਜੀ ਇਹ, ਦੋਨੇ ਦੋ ਭਰਾ ਸੀਗੇ।
ਓਕੇ, ਕੌਣ ਸੀਗੇ ਬੰਦੇ, ਕੋਈ ਉਹਨਾਂ ਪਤਾ ਲੱਗਿਆ ਜਿਹੜੇ ਬੰਦਿਆਂ ਨੇ ਇੱਕ ਵੱਢਿਆ ਹੈਗਾ ਜਾਂ ਕੁਛ? ਹਾਂ, ਪਹਿਲਾਂ ਕਿੰਨਾ ਚਿਰ ਪਹਿਲਾਂ ਲੜਾਈ ਹੋਈ ਸੀ?
ਪਹਿਲਾਂ ਜੀ ਉਹੀ ਸੀ ਜੀ ਵਜੇ ਮਹੀਨਾ ਪਹਿਲਾਂ ਹੀ ਹੋਈ ਹੈ ਜੀ।
ਓਕੇ, ਉਹਦੇ ਚ ਕੀ ਮ- ਪੁਲਿਸ ਨੇ ਕੀ ਕਾਰਵਾਈ ਕੀਤੀ ਸੀ?
ਕੋਈ ਕਾਰਵਾਈ ਨਹੀਂ ਕੀਤੀ, ਕੋਈ ਦੀ ਕਾਰਵਾਈ ਕੀਤੀ, ਇੱਕ ਪੈਸੇ ਦੀ ਕਾਰਵਾਈ ਨਹੀਂ ਕੀਤੀ ਹੈ। ਡੇਢ ਲੱਖ ਰੁਪਈਆ ਇੰਚਾਰਜ ਨੇ ਖਾਧਾ ਹੈ।
ਓਕੇ, ਉਹਦੇ ਉਹ ਥਾਣੇ ਆਉਂਦਾ ਰਹਿੰਦਾ ਜਾਂਦਾ ਸੀ, ਡੇਲੀ ਆ ਰਿਹਾ ਜਾ ਰਿਹਾ ਸੀਗਾ ਜੀ ਉਹ।
ਚੌਂਕੀ ਇੰਚਾਰਜ ਨੇ ਨੇ ਬੱਸ ਅੱਡੇ ਚੌਂਕੀ ਤੇ ਉਹ ਥਾਣੇ ਕੱਲ ਵੀ ਕੱਲ ਵੀ ਐਸਓ ਸਾਹਿਬ ਨੂੰ ਮਿਲ ਕੇ ਆਇਆ ਹੈਗਾ, ਉੱਥੇ ਕਹਿ ਗਿਆ ਗੋਲੀ ਚੱਲ।
ਉਹ ਜ- ਜਿਹੜੇ ਜਿਹੜੇ ਬੰਦੇ ਨੇ ਵੱਢਿਆ? ਹਾਂਜੀ, ਉਹ ਚੌਕੀ ਡੇਲੀ ਆਉਂਦਾ ਸੀਗਾ ਜੀ।
ਹਾਂ, ਮੇਰਾ ਬੇਟਾ ਜਾ ਕੇ ਆਇਆ।
ਕੀ ਨਾਮ ਕੀ ਸੀ ਤੁਹਾਡੇ ਮੁੰਡੇ ਦਾ?
ਹਰਜਿੰਦਰ ਕੁਮਾਰ, ਰਾਹੁਲ ਕਹਿੰਦੇ ਸੀ ਉਹਨੂੰ।
ਕਿੰਨੀ ਕੁ ਉਮਰ ਸੀਗੀ ਉਹਦੀ?
ਉਹਦੀ ਉਮਰ ਸੀ ਤੇਤੀ ਸਾਲ।
ਹੁਣ ਕੀ
ਕੰਮ ਕੀ ਕਰਦਾ ਸੀ ਹੁਣ ਉਹ?
ਉਹ ਪਹਿਲਾਂ ਮੇਰੇ ਨਾਲ ਕੰਮ ਕਰਦੇ ਲੱਕੜ ਦਾ ਜੀ, ਉਹਦੀ ਸੱਤ ਵਜੇ ਤੋਂ ਬਾਅਦ ਕੰਮ ਨਹੀਂ ਕਰ ਰਿਹਾ ਉਹ।
ਓਕੇ,
ਹੁਣ ਦਾਖਲਾ ਕੇ ਕੀ ਹੋਇਆ?
ਹੁਣ ਨਹੀਂ, ਹੁਣ ਤਾਂ ਡੈੱਡ ਬੋਡੀ ਪਈ ਆ ਕੇ ਵੇਖ ਲਓ।
ਹਾਂ, ਡੈਥ ਹੋ ਗਈ ਉਹਨਾਂ ਦੀ।
ਹਾਂ, ਖੂਹ ਤੇ ਲੜਾਈ ਹੋਈ, ਉਹਦਾ ਖੜਾ ਸੀਗਾ ਜੀ ਖੂਹ ਤੇ, ਨੇ ਪਿੱਛੋਂ ਆ ਕੇ ਮਾਰੇ ਕਾਪੇ।
ਲੜਾਈ ਕਿੱਥੇ ਹੋ ਗਈ? ਓਕੇ ਓਕੇ, ਘ- ਤੁਹਾਡਾ ਘਰ ਨੇੜੇ ਹੀ ਆ ਉੱਥੇ ਖੂਹ ਦੇ?
ਕਿੰਨੇ ਕ ਵਜੇ
ਮੇਰਾ ਘਰ ਹੀ ਥੋੜੀ ਦੂਰ ਹੀ ਹੈ ਵੈਸੇ, ਤੁਹਾਨੂੰ ਮੋੜ ਦੇ
ਜਿਹੜੇ ਬੰਦੇ ਲੜਨ ਆਏ ਸੀ ਉਹ ਵੀ ਉੱਥੋਂ ਦੇ ਹੀ ਰਹਿਣ ਵਾਲੇ ਜਾਂ ਕਿਤੇ ਹੋਰ ਰੋਡ ਦੇ ਹੈਗੇ ਆ?
ਉਹ ਖੂਹ ਦੇ ਦੋ ਤਾਂ ਮੁੰਡੇ ਦਾ ਦੋ ਦੋ ਪੰਜ ਛੇ ਮੁੰਡੇ ਬਾਹਰ ਦੇ ਤੇ ਪਹਿਲਾਂ ਲੜਾਈ ਹੋਈ ਸੀਗੀ।
ਓਕੇ ਓਕੇ
ਕਿੰਨੇ ਵਜੇ ਹੋਈ ਆ ਇਹ ਟਾਈਮਿੰਗ ਪਤਾ ਕੋਈ?
ਇਹ ਛੇ ਵਜੇ ਦਾ ਟਾਈਮ ਹੋ ਗਿਆ, ਮੇਰੇ ਮੇਰੇ ਕਿਹੜਾ ਲੜਾਈ ਨਹੀਂ, ਛੇ ਵਜੇ ਦਾ ਟਾਈਮ ਹੈਗਾ।
ਓਕੇ ਓਕੇ, ਹੁਣ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ?
ਮੈਂ ਕਿਹਾ ਸਾਡਾ ਰਾਜੀਨਾਮਾ ਚਾਹੀਦਾ, ਸਹੀ ਢੰਗ ਨਾਲ ਫੈਸਲਾ ਚਾਹੀਦਾ ਜੀ, ਫੈਸਲਾ ਸਹੀ ਹੋਣਾ ਚਾਹੀਦਾ। ਐਸਐਚਓ ਨੇ ਪੈਸੇ ਖਾਦੇ, ਕੋਈ ਇਨਸਾਫ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ।
ਓਕੇ।
ਐਸਐਸਪੀ ਦੇ ਪੇਸ਼ ਹੋਏ ਅਸੀਂ।
ਤੇਤੀ ਸਾਲ ਹੈ ਉਮਰ।
ਅੱਜ ਰਜਿੰਦਰ ਸਿੰਘ ਉਰਫ ਰਾਹੁਲ ਨਾਮ ਦਾ ਲੜਕਾ ਹੈ, ਜਿਹਦਾ ਛੇ ਸੱਤ ਵਿਅਕਤੀ ਜਿਨ੍ਹਾਂ ਦਾ ਇਹ ਨਾਮ ਦੱਸ ਰਹੇ ਆ, ਅਜੇ ਮੈਂ ਇੱਥੇ ਨਹੀਂ ਕਹਿਣਾ ਚਾਹੁੰਦਾ, ਤੇ ਉਹਨਾਂ ਨੇ ਜਿਹੜਾ ਹੈਗਾ ਸੱਟਾਂ ਮਾਰ ਕੇ ਉਹਦਾ ਕਤਲ ਕਰਤਾ। ਬਾਡੀ ਉਹਦੀ ਹਸਪਤਾਲ 'ਚ ਪਈ ਹੈ ਤੇ ਮੈਂ ਮੌਕੇ ਤੇ ਪਹੁੰਚਿਆ। ਅਗਲੀ ਕਾਰਵਾਈ ਅਜੇ ਮੇਰੇ ਵੱਲੋਂ ਜਿਹੜੀ ਅਮਲ 'ਚ ਲਿਆਂਦੀ ਜਾਣੀ ਹੈ।
ਕੀ ਹਥਿਆਰ ਵਰਤੇ ਗਏ, ਕੁਝ ਪਤਾ ਲੱਗਿਆ ਜੀ ਹੁਣ ਤੱਕ ਜਾਂਚ?
ਅਜੇ ਮੈਂ ਬਾਡੀ ਦਾ ਮੁਲਾਹਜ਼ਾ ਕਰਨਾ, ਹੋਰ ਕਰਨਾ, ਬਿਆਨ ਲਿਖਣਾ, ਇਹ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਪਰਿਵਾਰ ਵਾਲਿਆਂ ਦਾ ਆਰੋਪ ਹੈ ਜੀ ਪਹਿਲਾਂ ਵੀ ਕੋਈ ਇਹਨਾਂ ਦਾ ਲੜਾਈ ਝਗੜਾ ਹੋਇਆ ਸੀ, ਕਾਰਵਾਈ ਨਹੀਂ ਹੋਈ।
ਪਹਿਲਾਂ ਜਿਹੜਾ ਹੋਇਆ ਉਹ ਵੀ ਮੈਂ ਇਹਨਾਂ ਦੀ ਗੱਲਬਾਤ ਸੁਣ ਰਿਹਾ, ਮੌਕੇ ਤੇ ਆਇਆ।